amritsar ਬਾਈਪਾਸ ਦੇ ਫਲਾਈਓਵਰ ਤੇ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਥੇ ਤੇਜ਼ ਰਫ਼ਤਾਰ ਇੱਕ ਇੰਡੈਵਰ ਕਾਰ ਪਲਟੀਆਂ ਖਾਂਦੀ ਥੱਲੇ ਡਿੱਗ ਪਈ, ਜਿਸ ਤੋਂ ਬਾਅਦ ਕਾਰ ਦੇ ਵਿੱਚ ਸਵਾਰ ਦੋ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਫਟਾਫਟ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਤਾਂ ਦੱਸ ਦਈਏ ਕਿ amritsar ਦੇ ਮਜੀਠਾ ਬਾਈਪਾਸ ਤੇ ਇਹ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਕਾਰ ਦਾ ਸਟੀਅਰਿੰਗ ਲੌਕ ਹੋ ਗਿਆ ਸੀ, ਜਿਸ ਦੇ ਕਰਕੇ ਇਹ ਹਾਦਸਾ ਵਾਪਰਿਆ ਤੇ ਇਹ ਜਿਹੜੀ ਕਾਰ ਆ ਉਹ ਫਲਾਈਓਵਰ ਤੋਂ ਥੱਲੇ ਡਿੱਗ ਪਈ, ਜਿਸ ਕਰਕੇ ਕਾਰ ਦਾ ਬੁਰੀ ਤਰੀਕੇ ਦੇ ਨਾਲ ਨੁਕਸਾਨ ਹੋ ਗਿਆ ਤੇ ਕਾਰ ਸਵਾਰ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ। ਇਸ ਸੰਬੰਧੀ ਮੌਕੇ ਦੇ ਉੱਤੇ ਮੌਜੂਦ ਚਸ਼ਮਦੀਦਾਂ ਨੇ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ।
ਜਦੋਂ ਇਹ ਗੱਡੀ ਪਲਟ ਕੇ ਜਦੋਂ ਥੱਲੇ ਡਿੱਗੀ ਤੇ ਖੜਾਕ ਕਰਕੇ ਸਾਨੂੰ ਪਤਾ ਲੱਗਾ ਤੇ ਆਪਾਂ ਭੱਜ ਕੇ ਆਏ ਤੇ ਭੱਜ ਕੇ ਫਿਰ ਇਹਨਾਂ ਨੂੰ ਬਾਹਰ ਕੱਢਿਆ ਦੋਵੇਂ ਜੀਆਂ ਨੂੰ ਤੇ ਪਾਣੀ ਪੂਣੀ ਪਿਆਇਆ ਤੇ ਫਿਰ ਐਂਬੂਲੈਂਸ ਨੂੰ ਫੋਨ ਕੀਤਾ ਤੇ ਐਂਬੂਲੈਂਸ ਮੌਕੇ ਤੇ ਆ ਕੇ ਇਹਨਾਂ ਦਾ ਟਰੀਟਮੈਂਟ ਕੀਤਾ ਤੇ ਇਹ ਫਿਰ ਹਸਪੀਟਲ ਲੈ ਗਏ ਆ।
ਕਿਹੋ ਜਿਹੀ ਹਾਲਤ ਉਹਨਾਂ ਦੋਨਾਂ ਦੀ?
ਹਾਲਤ ਤੇ ਬਿਲਕੁਲ ਠੀਕ ਹੈਗੀ ਆ, ਸੱਟਾਂ ਸੁੱਟਾਂ ਲੱਗੀਆਂ ਆ, ਸੱਟਾਂ ਤੇ ਲੱਗੀਆਂ ਜੇ, ਬਲੱਡ ਡਿੱਗਦਾ ਪਿਆ ਸੀ ਦੋਵਾਂ ਜੀਆਂ ਦਾ। ਤੇ ਬਾਅਦ ਦੇ ਵਿੱਚ ਫਿਰ ਹਸਪੀਟਲ ਲੈ ਕੇ ਗਏ ਤੇ ਭਾਈ ਨਹੀਂ ਹੁਣ ਪਤਾ ਨਹੀਂ ਕੀ ਕਹਿੰਦੇ ਕੀ ਨਹੀਂ ਕਹਿੰਦੇ।
ਨਹੀਂ ਨਹੀਂ, ਕੱਢਣ ਦੀ ਕਿੰਨੀ ਕੁ ਔਖ ਹੋਈ ਫਿਰ ਗੱਡੀ?
ਭਾਈ ਨਹੀਂ ਕੱਢਣ ਤੇ ਕੋਈ ਜ਼ਿਆਦਾ ਨਹੀਂ ਔਖਾ ਆ ਭਾਈ, ਦਰਵਾਜ਼ੇ ਦੋਵੇਂ ਖੁੱਲ ਗਏ ਸੀ।
ਉਦਾਂ ਠੀਕ ਠਾਕ ਸੀ?
ਹਾਂਜੀ, ਦੋਵੇਂ ਠੀਕ ਠਾਕ ਸੀ।
ਉੱਥੇ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਕਿ ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਦੂਸਰੀ ਸਾਈਡ ਤੇ ਗੱਡੀ ਆ ਰਹੀ ਸੀ ਡਰਾਈਵਰ, ਤੇ ਇਹਦਾ ਪਤਾ ਨਹੀਂ ਸਟੀਅਰਿੰਗ ਲੌਕ ਹੋ ਗਿਆ ਜਾਂ ਕੀ ਹੋਇਆ, ਪਲਟੀਆਂ ਮਾਰ ਡਿੱਗੀ ਥੱਲੇ ਆ ਕੇ ਬੰਬ 'ਚ।
ਇਹਦੀ ਟੀਮ ਪੈਟਰੋਲਿੰਗ ਕਰਦੇ ਆਉਂਦੇ ਆ।
ਕਿ ਕਿੰਨੇ ਜੀ ਸੀ ਇਹਦੇ 'ਚ?
ਇਹਦੇ ਵਿੱਚ ਦੋ ਜਣੇ,
ਲੇਡੀਜ਼
ਤੇ ਬਚਾਅ ਹੋ ਗਿਆ?
ਇੱਕ ਲੇਡੀਜ਼ ਆ, ਇੱਕ ਜੈਂਟਸ ਆ, ਬਚਾਅ ਹੋ ਗਿਆ ਜੀ।
ਇੱਕ ਜੈਂਟਸ।
ਬਚਾਅ।
ਹਾਂਜੀ।
ਉਹਨਾਂ ਦਾ ਕਹਿਣਾ ਇਹ ਵੀ ਗੱਡੀ ਦਾ ਟਾਇਰ ਪੈਂਚਰ ਹੋਣ ਕਰਕੇ ਗੱਡੀ ਪਲਟ ਗਈ।
ਤੇ ਪਤਾ ਲੱਗਾ ਕਿੱਥੋਂ ਆਏ ਸੀ ਤੇ ਕੀ ਗੱਲ ਹੋਈ ਸਾਰੀ ਗੱਡੀ ਨੂੰ ਤੇ ਇੰਨੀਆਂ ਬਾਜ਼ੀਆਂ ਖਾਧੀਆਂ ਜਿਹੜੀਆਂ ਗੱਡੀ?
ਮੈਂ ਮਹਿਤੇ ਵੱਲੋਂ ਆਏ ਆ,
ਮਹਿਤਾ ਰੋਡ ਤੋਂ ਮਹਿਤਾ ਰੋਡ ਤੋਂ ਕਿਸੇ ਆਏ ਆ।
ਤਿੰਨ ਚਾਰ ਬਾਰੀਆਂ ਖਾਧੀਆਂ ਜੀ।
ਐਸਪੀ ਸਾਹਿਬ ਆ ਗਏ ਨੇ।
ਆ ਸੱਚੂ ਸਾਹਿਬ ਨਾਲੇ ਆ ਗਏ।
ਖੈਰ ਦੇਖਿਆ ਜਾਵੇ ਤਾਂ ਤੇਜ਼ ਰਫ਼ਤਾਰ ਵਾਹਨ ਚਲਾਉਣ ਦੇ ਨਾਲ ਆਏ ਦਿਨ ਵੱਡੇ ਤੋਂ ਵੱਡੇ ਹਾਦਸੇ ਵਾਪਰ ਰਹੇ ਨੇ। ਲੋਕ ਜਲਦ ਪਹੁੰਚਣ ਦੇ ਚੱਕਰਾਂ ਦੇ ਵਿੱਚ ਕਈ ਵਾਰ ਆਪਣਾ ਜਾਨੀ ਨੁਕਸਾਨ ਵੀ ਕਰ ਬੈਠਦੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।